ਕਿੰਨਾ ਰੌਲਾ ਪਿਆ ਹੋਇਆ ਆ ਨਿਸ਼ਾਨ ਸਾਹਿਬਾਂ ਦਾ, ਕਿੰਨਾ ਰੌਲਾ ਪਿਆ ਹੋਇਆ ਪਤਾ? ਕਦੀ ਕੋਈ ਰੰਗ ਦੱਸਦੇ ਆ, ਕਦੀ ਕੋਈ ਦੱਸਦੇ ਆ। ਔਰ ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇਣ, ਉਹ ਭਾਣੇ ਚੱਲਣ ਆਪੋ ਆਪਣੇ ਝੂਠੋ ਝੂਠ ਬੋਲਣ। ਇਹ ਰਹਿਤ ਮਰਿਆਦਾ ਕਿਹਨੇ ਚਾਲੂ ਕੀਤੀ? ਜੱਟ ਨੇ। ਫਰੀਦਾ ਲੋੜੇ ਦਾਗ ਬਜੋਰੀਆਂ ਕਿੱਕਰ ਬੀਜੇ ਜੱਟ। ਰੌਲਾ ਕੌਣ ਪਾ ਰਿਹਾ ਅੱਜ? ਜੱਟ। ਮੈਂ ਨਹੀਂ ਕਹਿ ਰਿਹਾ, ਜੱਟ ਆਪਸ ਵਿੱਚ ਹੀ ਆਪਸ ਵਿੱਚ ਹੀ ਜਿਹੜੇ ਕਾਬਜ ਨੇ ਆਪਸ ਵਿੱਚ ਹੀ ਘੜ ਭਿੜਦੇ ਨੇ। ਕੋਈ ਕਦੀ ਚੂੜਾ ਚਮਾਰ ਬੋਲਦਾ ਦੇਖਿਆ ਇਸ ਮੁੱਦੇ ਤੇ ਵੀ ਕਿਹੜਾ ਰੰਗ ਲਾਉਣਾ, ਤੁਸੀਂ ਕੀ ਕਰਨਾ, ਸਾਨੂੰ ਕੀ ਫਰਕ ਹੈ ਰੰਗ ਰੰਗਾਂ ਦੇ ਨਾਲ, ਸਾਡਾ ਕੀ ਲੈਣਾ ਦੇਣਾ ਰੰਗਾਂ ਨਾਲ? ਸਾਡਾ ਤਾਂ ਰੰਗ ਨਿਸ਼ਾਨ ਦੇ ਨਾਲ ਲੈਣਾ ਦੇਣਾ ਆ, ਜਿਹੜਾ ਨਿਸ਼ਾਨ ਲੱਗਾ ਹੋਇਆ। ਅਸੀਂ ਕੀ ਲੈਣਾ ਰੰਗਾਂ ਤੋਂ? ਰੰਗ ਤਾਂ ਸਾਰੇ ਕੁਦਰਤ ਦੇ ਨੇ। ਇਹਨਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਕਿਹੜੀ ਐਸੀ ਚੀਜ਼ ਹੈ ਜਿਹਦਾ ਰੰਗ ਚੇਂਜ ਨਹੀਂ ਹੋ ਸਕਦਾ। ਪਤਾ ਹੀ ਨਹੀਂ ਇਹਨਾਂ ਨੂੰ। ਫਿਰੀ ਜਾਓ ਜਿੱਥੇ ਮਰਜੀ ਆ, ਪਾ ਲੈਣ ਦੇ ਰੌਲੀ ਹੋਰ ਦੋ ਮਹੀਨੇ ਇਹਨਾਂ ਨੂੰ, ਕਰ ਲੈਣ ਦੇ ਰੰਗ, ਇੱਕ ਡਿਸਾਈਡ ਕਰ ਲੈਣ ਦੇ ਰੰਗ, ਫਿਰ ਦੱਸਾਂਗੇ ਇਹਨੂੰ ਰੰਗ ਕਿਹੜੇ ਹੁੰਦੇ ਆ। ਗੁਰੂ ਗ੍ਰੰਥ ਸਾਹਿਬ 'ਚ ਲਿਖੇ ਹੋਏ ਆ ਕਿ ਸਾਡੇ ਨਿਸ਼ਾਨ ਦਾ ਰੰਗ ਕੀ ਆ। ਔਰ ਦਸ਼ਮੇਸ਼ ਪਿਤਾ ਜੀ ਨੇ ਉਹ ਉਹ ਕੁਛ ਹੀ ਕੀਤਾ ਜੋ ਬਾਣੀ 'ਚ ਲਿਖਿਆ ਹੋਇਆ। ਪਹਿਲੀ ਪਾਤਸ਼ਾਹੀ ਤੋਂ ਲਾ ਕੇ ਦਸਵੀਂ ਪਾਤਸ਼ਾਹੀ ਤੱਕ ਇੱਕ ਵੀ ਚੇਂਜਮੈਂਟ ਨਹੀਂ ਕੀਤੀ, ਜੋ ਬਾਣੀ 'ਚ ਲਿਖਿਆ ਹੋਇਆ ਉਹਨਾਂ ਨੂੰ ਕੀਤਾ। ਪਰ ਇਹਨਾਂ ਲੋਕਾਂ ਨੇ ਇਹਨਾਂ ਲੋਕਾਂ ਨੇ ਉਸ ਚੀਜ਼ ਦਾ ਨਜਾਇਜ਼ ਫਾਇਦਾ ਲੈ ਕੇ ਡਰਾਮਾ ਬਣਾਤਾ। ਕਿੰਨੀ ਰੌਲੀ ਪਈ ਹੋਈ ਆ। ਔਰ ਔਰ ਯਾਦ ਰੱਖਿਓ, ਨਾ ਕੋਈ ਇਹਨਾਂ ਦੇ ਵਿੱਚ ਵਾਲਮੀਕੀਆ ਬੋਲਦਾ, ਨਾ ਕੋਈ ਰਵਿਦਾਸੀਆ ਬੋਲਦਾ, ਨਾ ਕੋਈ ਇਹਨਾਂ ਦੇ ਵਿੱਚ, ਧਿਆਨ ਰੱਖਿਓ, ਕਬੀਰ ਪੰਥੀਆ ਬੋਲਦਾ, ਨਾ ਕੋਈ ਛੀਂਬਾ ਬੋਲਦਾ, ਨਾ ਨਾਈ ਬੋਲਦਾ, ਨਾ ਖੱਤਰੀ ਬੋਲਦਾ, ਕੋਈ ਨਹੀਂ ਬੋਲਦਾ। ਸਿਰਫ ਜੱਟਾਂ ਨੇ ਪੰਜਾਬ ਦੇ ਵਿੱਚ ਰੌਲਾ ਪਾਇਆ ਹੋਇਆ। ਕਾਹਤੇ? ਨਿਸ਼ਾਨ ਤੇ। ਆਪੇ ਨਿਸ਼ਾਨ ਲਾਗੂ ਕੀਤੇ, ਆਪੇ ਹੀ ਦੁਬਾਰਾ ਹੁਣ ਉਹਨਾਂ ਨੂੰ ਕੰਡਮ ਕਰਕੇ ਹੋਰ ਲੈ ਆ ਆ ਲੱਗਣਾ ਜੀ, ਹੁਣ ਆਹ ਸਹੀ ਹੈ ਜੀ। ਕੀ ਬਾਤ ਹੈ ਯਾਰ। ਕਦੀ ਤੁਸੀਂ ਕਦੀ ਤੁਸੀਂ ਰਵਿਦਾਸੀਆਂ ਨਾਲ ਸਲਾਹ ਕੀਤੀ ਹੈ ਵੀ ਤੁਹਾਡਾ ਕੀ, ਤੁਹਾਡੀ ਕੀ ਸੋਚਣੀ ਆ? ਕਦੀ ਛੀਂਬਿਆਂ ਨੂੰ ਪੁੱਛਿਆ ਤੁਸੀਂ? ਕਦੀ ਨਾਮਦੇਵ ਦੇ ਨਾਮਦੇਵ ਦੀ ਬਣਛਿਆ, ਨਾਮਦੇਵ ਦੀ ਬਾਣੀ ਅੰਦਰ ਕਦੀ ਤੁਸੀਂ ਬ੍ਰਾਹਮਣ ਨੂੰ ਲਿਆ ਕੇ ਪੁੱਛਿਆ? ਅੰਦਰ ਰਾਮਾਨੰਦ ਜੀ ਦੀ ਬਾਣੀ ਆ ਇਸ ਗ੍ਰੰਥ ਦੇ ਅੰਦਰ। ਕਦੀ ਕਦੀ ਸੱਦਿਆ ਉੱਥੇ ਤੁਸੀਂ? ਕਦੀ ਛੀਂਬਿਆਂ ਨੂੰ ਸੱਦਿਆ ਤੁਸੀਂ? ਕਦੀ ਚਮਾਰਾਂ ਨੂੰ ਸੱਦਿਆ? ਕਦੀ ਜੁਲਾਹਿਆਂ ਨੂੰ ਸੱਦਿਆ ਤੁਸੀਂ? ਸੱਦਿਆ ਕਦੀ? ਨਹੀਂ ਸੱਦਿਆ ਤੁਸੀਂ। ਨਾ ਤੁਸੀਂ ਜੁਲਾਹੇ ਨੂੰ ਸੱਦਿਆ, ਨਾ ਤੁਸੀਂ ਚਮਾਰ ਨੂੰ ਸੱਦਿਆ, ਨਾ ਤੁਸੀਂ ਨਾਈ ਨੂੰ ਸੱਦਿਆ, ਨਾ ਤੁਸੀਂ ਛੀਂਬੇ ਨੂੰ ਸੱਦਿਆ, ਨਾ ਤੁਸੀਂ ਮੁਸਲਮਾਨ ਨੂੰ ਸੱਦਿਆ। ਜੱਟ ਆਪਸ ਵਿੱਚ ਹੀ ਰੌਲਾ ਪਾਈ ਜਾਂਦੇ ਆ। ਤੁਸੀਂ ਯਾਰ ਲੋਕਾਂ ਨੂੰ ਮੂਰਖ ਬਣਾਓਗੇ ਯਾਰ। ਕਦੀ ਇਹਦੇ ਅੰਦਰ ਕੀ ਲਿਖਿਆ ਕਦੀ ਦੱਸਣ ਦੀ ਕੋਸ਼ਿਸ਼ ਕੀਤੀ ਤੁਸੀਂ? ਦੱਸਣਾ ਤਾਂ ਕੀ ਸੀ, ਤੁਸੀਂ ਤਾਂ ਇਹਨੂੰ ਕੱਪੜਿਆਂ ਰੁਮਾਲਿਆਂ ਢੱਕ ਦਿੱਤਾ ਯਾਰ।
ਇਹ ਹੈ ਗੁਰੂ ਗ੍ਰੰਥ ਸਾਹਿਬ ਦੀ ਸੋਚ। ਸੱਦਿਆ ਕਦੀ? ਹੁਣ ਤੁਸੀਂ ਆਪਸ ਵਿੱਚ ਦੇਖੋ, ਆਪੇ ਹੀ ਤੁਸੀਂ ਮਰਿਆਦਾ ਬਣਾਈ। ਧਿਆਨ ਨਾਲ ਸੁਣਿਓ ਲੋਕੋ, ਧਿਆਨ ਦੇ ਨਾਲ। ਆਪੇ ਹੀ ਤੁਸੀਂ ਮਰਿਆਦਾ ਬਣਾਈ, ਆਪੇ ਹੀ ਤੁਸੀਂ ਮਰਿਆਦਾ ਬਣਾ ਕੇ ਹੁਣ ਉਹਨੂੰ ਪਹਿਲਾਂ ਆਪ ਬਣਾਈ, ਆਪ ਹੀ ਹੁਣ ਢਾਉਣ ਤੇ ਲੱਗ ਪਏ ਤੁਸੀਂ। ਤੁਹਾਨੂੰ ਕਿਸੇ ਨੇ ਕਿਹਾ ਵੀ ਆਹ ਰੰਗ ਮਾੜਾ ਆ? ਕਿਹਾ ਤੁਹਾਨੂੰ ਕਿਸੇ ਨੇ? ਕਿਹਨੇ ਕਿਹਾ ਤੁਹਾਨੂੰ ਰੰਗ ਰੰਗ ਮਾੜਾ ਤੇ ਆ ਚੰਗਾ? ਕਿਹਨੇ ਕਿਹਾ ਤੁਹਾਨੂੰ ਅੱਜ ਤੱਕ? ਬੋਲੋ। ਤੁਸੀਂ ਆਪੇ ਹੀ ਅੰਦਰੋਂ ਕੰਮ ਕ- ਜੋ ਆਪੇ ਹੀ ਤੁਸੀਂ ਕੰਮ ਛੇੜ ਕੇ ਆਪੇ ਹੀ ਉਹਨੂੰ ਬਣਾਉਂਦੇ ਆ, ਆਪੇ ਹੀ ਢਾਉਣ ਲੱਗ ਪੈਂਦੇ ਆ। ਕਦੀ ਗੁਰੂ ਦੀ ਵੀ ਮੰਨ ਲਓ, ਉਹ ਗੁਰੂ ਸੰਗਤ ਦੇ ਵਿੱਚ ਬੈਠਾ, ਉਹ ਸੰਗਤ ਨੂੰ ਪੁੱਛਣਾ ਨਹੀਂ ਨਾ ਉੱਥੇ ਉਸ ਸੁਣੋ, ਨਾ ਸ਼੍ਰੋਮਣੀ ਕਮੇਟੀ ਦੇ ਚਮਾਰ ਆ, ਨਾ ਨਾਈ ਆ ਉੱਥੇ, ਨਾ ਛੀਂਬਾ ਆ, ਨਾ ਜੁਲਾਹਾ ਆ, ਨਾ ਮੁਸਲਮਾਨ ਆ, ਨਾ ਉੱਥੇ ਸ਼੍ਰੋਮਣੀ ਬ੍ਰਾਹਮਣ ਆ। ਹਾਂ, ਜਿਹੜੇ ਬ੍ਰਾਹਮਣ ਨੇ ਵਰਨ ਬਣਾਏ ਸੀ, ਉਹ ਬ੍ਰਾਹਮਣ ਤੁਹਾਡੇ ਦਿਮਾਗ 'ਚ ਹਮੇਸ਼ਾ ਚੱਲਦਾ, ਉਹਦੀ ਸੋਚ ਹਮੇਸ਼ਾ ਚੱਲਦੀ ਤੁਹਾਡੇ ਅੰਦਰ। ਮੈਂ ਨਹੀਂ ਕਹਿ ਰਿਹਾ, ਜੋ ਤੁਸੀਂ ਕਰਮ ਕਰ ਰਹੇ ਹੋ ਦੱਸ ਰਿਹਾ ਤੁਹਾਨੂੰ। ਅੱਛਾ, ਆਪਾਂ ਰਹੀਏ ਉੱਥੇ ਹੀ, ਕਿਉਂਕਿ ਇਦਾਂ ਬਹੁਤ ਲੰਬਾ ਹੋ ਜਾਣਾ ਸਾਧ ਸੰਗਤ ਜੀ ਲਾਈਵ। ਆਪਾਂ ਰਹੀਏ ਉੱਥੇ, ਕਿੱਥੇ ਚੱਲਣਾ ਆਪਾਂ ਹੁਣ? ਅੱਜ ਗੱਲ ਕੀ ਕਰਨੀ ਹੈ? ਅੱਜ ਗੱਲ ਕਰਨੀ ਆ, ਮੈਂ ਇੱਕ ਗੱਲ ਕੀਤੀ ਸੀ ਵੀਡੀਓ ਦੇ ਵਿੱਚ, ਕਿਹਾ ਸੀ ਸ਼੍ਰੋਮਣੀ ਕਮੇਟੀ ਨੇ ਇੱਕ ਲੈਟਰ ਜਾਰੀ ਕੀਤਾ ਸੀ, ਜਿਹੜੇ